ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਅ, ਜਿਵੇਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਅ, ਭਾਰਤ ਸਰਕਾਰ, ਮਿਨਿਸਟਰੀ ਆਫ ਹੋਮ ਦੀ ਤਰਫੋਂ ਜਿਹੜੇ ਹੈਗੇ ਆ ਆਦੇਸ਼ ਹੋਏ ਨੇ ਕਾਫੀ ਸਾਰੇ ਜ਼ਿਲ੍ਹੇ ਨੂੰ, ਜਿਹਦੇ ਵਿੱਚ ਅ, ਜ਼ਿਲ੍ਹਾ ਬਠਿੰਡਾ ਵੀ ਹੈ, ਕਿ ਆਪਾਂ ਅੱਜ ਦ- ਅ, ਇੱਕ ਤਾਂ ਮੌਕ ਡਰਿਲ ਕਰਨੀ ਹੈ ਤੇ ਬਲੈਕ ਆਊਟ ਦੀ ਦੀ ਉਹਦੇ ਵਿੱਚ ਆਪਣੀ ਅ, ਜਿਹੜੀ ਹੈਗੀ ਹੈ ਡਰਿਲ ਹੋਣੀ ਹੈ। ਉਹਦੇ ਸੰਬੰਧ ਵਿੱਚ ਕੱਲ ਆਪਾਂ ਪ੍ਰੈਸ ਬਰੀਫ ਜਾਰੀ ਕੀਤਾ ਸੀ, ਜਿਹਦੇ ਵਿੱਚ ਆਪਾਂ ਲਿਖਤੀ ਵਿੱਚ ਭੇਜਿਆ ਤੁਹਾਨੂੰ ਕਿ ਆਪਾਂ ਚਾਰ ਵਜੇ ਦੇ ਕਰੀਬ ਜਿਹੜਾ ਹੈਗਾ ਉਹ ਮੌਕ ਡਰਿਲ ਕਰਾਂਗੇ ਤੇ ਜਿਹੜਾ ਬਲੈਕ ਆਊਟ ਦਾ ਟਾਈਮ ਹੋਏਗਾ ਉਹ ਸਾਢੇ ਅੱਠ ਵਜੇ ਦਾ ਹੋਏਗਾ। ਤੇ ਇਹਦੇ ਵਿੱਚ ਮੈਂ ਅ, ਆਮ ਜਨਤਾ ਨੂੰ, ਪਬਲਿਕ ਨੂੰ ਇਹ ਸੂਚਿਤ ਕਰਨਾ ਚਾਹਾਂਗਾ ਕਿ ਇਹ ਮੌਕ ਡਰਿਲ ਜਿਹੜੀ ਹੈ, ਇਹ ਸਿਰਫ ਇੱਕ ਪ੍ਰੀਪਰੇਟਰੀ ਐਕਸਰਸਾਈਜ਼ ਹੈ। ਇਹਦੇ ਵਿੱਚ ਕਿਸੇ ਤਰੀਕੇ ਨਾਲ ਅ, ਕਿਸੇ ਨੂੰ ਪਰੇਸ਼ਾਨ ਜਾਂ ਫਿਰ ਇਸ ਤਰੀਕੇ ਦੀ ਅ, ਜਿਹੜਾ ਹੈਗਾ ਅ, ਅ, ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈ। ਬਸ ਆਪਾਂ ਆਪਣੇ ਆਪ ਨੂੰ ਤਿਆਰ ਕਰਕੇ ਰੱਖੀਏ ਕਿਸੇ ਵੀ ਅ, ਜਿਹੜੀ ਹੋ- ਅ, ਕੋਈ ਵੀ ਅ, ਘਟਨਾ ਹੋ ਸਕਦੀ ਹੈ ਉਹਦੇ ਬਾਰੇ। ਤੇ ਇਹਦੇ ਨਾਲ ਨਾਲ ਅ, ਜਿਹੜੀ ਅ, ਮੈਂ ਖਾਸ ਤੌਰ ਤੇ ਜਿਹੜਾ ਮੌਕ ਡਰਿਲ ਦਾ ਪਾਰਟ ਹੈ ਉਹਦੇ ਬਾਰੇ ਇਹ ਦੱਸਣਾ ਚਾਹਾਂਗਾ ਕਿ ਉਸ ਵੇਲੇ ਕਿਸੇ ਤਰੀਕੇ ਦਾ ਸਾਇਰਨ, ਜਿਹੜਾ ਫਰਸਟ ਵਾਲਾ ਚਾਰ ਵਜੇ ਦਾ ਹੈ, ਉਹਦੇ ਵਿੱਚ ਕੋਈ ਸਾਇਰਨ ਆਪਾਂ ਜਿਹੜਾ ਹੈਗਾ ਉਹ ਨਹੀਂ ਵਜਾ ਰਹੇ, ਕਿਉਂਕਿ ਉਹ ਮੌਕ ਡਰਿਲ ਆਪਾਂ ਕੁਝ ਸਪੈਸੀਫਿਕ ਲੋਕੇਸ਼ਨਸ ਦੇ ਲਈ ਜਿਹੜੀ ਹੈਗੀ ਹੈ ਉਹ ਫਿਕਸ ਕੀਤੀ ਹੋਈ ਹੈ, ਜਿਹਦੇ ਵਿੱਚ ਰੇਲਵੇ ਸਟੇਸ਼ਨ, ਜਿਹੜਾ ਆਪਣਾ ਅ, ਮਿੱਤਲ ਮਾਲ ਹੈ ਤੇ ਇੱਕ ਆਪਣਾ ਜਿਹੜੀ ਇੱਕ ਇੰਡਸਟਰੀਅਲ ਯੂਨਿਟ ਹੈ ਐਨਐਫਐਲ, ਉੱਥੇ ਆਪਾਂ ਮੌਕ ਡਰਿਲ ਕਰ ਰਹੇ ਹਾਂ, ਜਿੱਥੇ ਆਪਣੀ ਟੀਮਸ ਜਾਣਗੀਆਂ ਤਾਂ ਉਹ ਲੋਕਲ ਲੈਵਲ ਦਾ ਜਿਹੜਾ ਸਾਇਰਨ ਹੈ ਉਹਨੂੰ ਯੂਜ਼ ਕਰਕੇ ਉਹ ਡਰਿਲਸ ਨੂੰ ਆਪਾਂ ਅੰਜਾਮ ਦੇਵਾਂਗੇ। ਇਸ ਤੋਂ ਇਲਾਵਾ ਕੱਲ ਮੈਂ ਆਪਣੀ ਤਰਫੋਂ ਜਿਹੜੀ ਅ, ਹਦਾਇਤਾਂ ਨੇ ਡਰਿਲ ਦੇ ਦੌਰਾਨ, ਖਾਸ ਕਰ ਸਕੂਲ ਦੇ ਬੱਚੇ, ਕਾਲਜ ਦੇ ਬੱਚਿਆਂ ਨੂੰ, ਉਹਨਾਂ ਨੂੰ ਇਨਫੋਰਮ ਕਰਨ ਦੇ ਵਾਸਤੇ, ਉਹ ਕੱਲ ਸ਼ਾਮ ਆਪਾਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਸੀ। ਅੱਜ ਆਪਾਂ ਜਿੰਨੇ ਵੀ ਆਪਣੇ ਸਕੂਲਸ ਨੇ ਉਹਦੇ ਵਿੱਚ ਸਾਰੇ ਪ੍ਰਿੰਸੀਪਲ ਸਾਹਿਬਾਨ, ਹੈਡ ਟੀਚਰ ਸਾਹਿਬਾਨ ਆਪਣੇ ਆਪਣੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਏਅਰ ਏਅਰ ਅਟੈਕ ਜਾਂ ਫਿਰ ਇਸ ਤਰੀਕੇ ਦੀ ਖੁਦਾ ਨਾ ਕਰੇ ਕੋਈ ਵੀ ਅ, ਜਿਹੜੀ ਸਿਚੁਏਸ਼ਨ ਅਰਾਈਜ਼ ਹੁੰਦੀ ਹੈ, ਉਹਦੇ ਵਿੱਚ ਕਿਸ ਤਰੀਕੇ ਨਾਲ ਸੈਲਫ ਪ੍ਰੋਟੈਕਸ਼ਨ ਦੇ ਮੇਜਰਸ ਲੈਣੇ ਹੈ ਤੇ ਸਾਇਰਨਸ ਨੂੰ ਕਿਸ ਤਰੀਕੇ ਨਾਲ ਆਪਾਂ ਪਹਿਚਾਨ ਕਰਨੀ ਹੈ, ਉਹਦੇ ਬਾਰੇ ਜਿਹੜਾ ਹੈਗਾ ਅੱਜ ਜਾਗਰੂਕ ਕਰ ਰਹੇ ਨੇ। ਤੇ ਜਿਹੜਾ ਬਲੈਕਆਊਟ ਦਾ ਟਾਈਮ ਹੈ ਉਹ ਮੈਂ ਫਿਰ ਕਹਿ- ਇੱਕ ਵਾਰ ਫਿਰ ਰਿਪੀਟ ਕਰ ਦੇਣਾ, ਸਾਢੇ ਅੱਠ ਵਜੇ ਬਠਿੰਡੇ ਦਾ ਹੋਏਗਾ। ਸਾਢੇ ਅੱਠ ਵਜੇ ਸਭ ਤੋਂ ਪਹਿਲਾਂ ਇੱਕ ਸਾਇਰਨ ਆਊਗੀ, ਜਿਹੜਾ ਮੈਂ ਕੱਲ ਤੁਹਾਨੂੰ ਵੀਡੀਓ ਵੀ ਭੇਜੀ ਹੈ, ਉਹਦੇ ਵਿੱਚ ਇੱਕ ਫਲਕਚੁਏਟਿੰਗ ਸਾਇਰਨ ਜਿਹੜਾ ਕਿ ਸਿਟੀ ਦੇ ਵੱਖ-ਵੱਖ ਏਰੀਆਜ਼ ਵਿੱਚ ਵੱਜੇਗੀ, ਉਹਦੇ ਨਾਲ ਬਲੈਕਆਊਟ ਹੋ ਜਾਏਗਾ। ਤੇ ਜਦੋਂ ਬਲੈਕਆਊਟ ਹੋ ਜਾਂਦਾ ਹੈ, ਬਲੈਕਆਊਟ ਦਾ ਸਿਰਫ ਇਹ ਨਹੀਂ ਹੈ, ਆਪਾਂ ਬਿਜਲੀ ਦਾ ਕੱਟ ਪਿੱਛੇ ਵੀ ਕਰਾਂਗੇ, ਪਰ ਜੇ ਕਿਸੇ ਦਾ ਇਨਵਰਟਰ ਹੈ, ਕਿਸੇ ਦੀ ਸੋਲਰ ਲਾਈਟਸ ਹੈ, ਉਹ ਵੀ ਤੁਸੀਂ ਆਪਣੀ ਜਿਹੜੀ ਹੈਗੀ ਹੈ ਉਹ ਬੰਦ ਕਰਨੀਆਂ ਨੇ। ਇਹਦੇ ਵਿੱਚ ਖਾਸ ਕਰ ਜਿਹੜੇ ਆਪਣੇ ਹਸਪੀਟਲਸ ਨੇ ਉਹ ਆਪਣਾ ਬੈਕਅਪ ਜਿਹੜਾ ਹੈਗਾ ਉਹ ਤਿਆਰ ਕਰ ਲੈਣ ਆਪਣੇ ਉਨਕੇ, ਕਿਉਂਕਿ ਉਹ ਐਸੈਂਸ਼ੀਅਲ ਸਰਵਿਸਿਜ਼ ਵਾਲੇ ਨੇ, ਪਰ ਫਿਰ ਵੀ ਉਹਨਾਂ ਨੂੰ ਇੰਨਾ ਧਿਆਨ ਰੱਖਣਾ ਪਵੇਗਾ ਕਿ ਜਿਹੜੇ ਉਹਨਾਂ ਦੀ ਵਿੰਡੋਜ਼ ਹੈ ਜਾਂ ਜਿੱਥੇ ਲਾਈਟ ਬਾਹਰ ਆ ਸਕਦੀ ਹੈ ਉੱਥੇ ਕਰਟਨਸ ਵਗੈਰਾ ਲਾ ਲੈਣ, ਤਾਂ ਜੋ ਉਹਨਾਂ ਦੀ ਜਿਹੜੀ ਲਾਈਟ ਹੈ ਉਹ ਬਾਹਰ ਨਾ ਜਾਵੇ, ਅੰਦਰ ਉਹ ਕੰਮ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਵੀ ਕੁਝ ਆਪਣੇ ਦੋ ਤਿੰਨ ਜਿਹੜੇ ਵਾਈਟਲ ਇੰਸਟਾਲੇਸ਼ਨਸ ਹੈ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਇਸ ਤੋਂ ਛੂਟ ਦੇ ਰਹੇ ਨੇ, ਪਰ ਉਹਨਾਂ ਨੂੰ ਫਿਰ ਵੀ ਸਿਰਫ ਜਿਹੜਾ ਉਹਨਾਂ ਦੀ ਐਮਰਜੈਂਸੀ ਵਾਲੀ ਪਾਰਟ ਹੈ ਲਾਈਟਸ ਹੈ, ਸਿਰਫ ਉਹਨਾਂ ਹੀ ਔਨ ਰੱਖਣਾ ਪਵੇਗਾ, ਬਾਕੀ ਸਾਰਾ ਬੰਦ ਕਰਨਾ ਪਵੇਗਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਪਬਲਿਕ ਨੂੰ, ਕਿ ਕਿਸੇ ਤਰੀਕੇ ਨਾਲ ਦਸ ਪੰਦਰਾਂ ਮਿੰਟ ਦਾ ਇਹ ਸਮਾਂ ਹੋਏਗਾ, ਇਹਦੇ ਵਿੱਚ ਪੂਰਨ ਸਹਿਯੋਗ ਦਿਓ। ਜਦੋਂ ਆਪਾਂ ਸਾਇਰਨ ਵਜਾਉਂਦੇ ਆ ਤਾਂ ਲਾਈਟ ਡਿਮ ਹੁੰਦੀ ਹੈ, ਤੁਸੀਂ ਆਪਣੇ ਹਿਸਾਬ ਨਾਲ ਆਪਣੇ ਘਰਾਂ ਵਿੱਚ ਵੀ ਇਹ ਆਈਡੈਂਟੀਫਾਈ ਕਰੋ ਕਿ ਤੁਸੀਂ ਕਿੱਥੇ, ਖੁਦਾ ਨਾ ਕਰੇ ਜੇ ਕੱਲ ਨੂੰ ਕੋਈ ਏਅਰ ਸਟ੍ਰਾਈਕ ਹੁੰਦੀ ਹੈ ਤਾਂ ਕਿਸ ਤਰੀਕੇ ਨਾਲ ਤੁਸੀਂ ਛੁਪਣਾ ਹੈ ਅ, ਕਿ ਟ੍ਰੈਂਚਸ ਵਿੱਚ। ਮੈਂ ਉਹਦਾ ਪ੍ਰੋਪਰ ਵੀਡੀਓ ਵੀ ਤੁਹਾਨੂੰ ਭੇਜਿਆ ਹੈ। ਭਾਰਤ ਸਰਕਾਰ ਵੱਲੋਂ ਵੀ ਉਹਦੀ ਕਈ ਕਈ ਵੀਡੀਓ ਜਿਹੜੀ ਹੈਗੀ ਹੈ, ਉਹ ਫੇਸਬੁੱਕ, ਐਕਸ ਤੇ ਵੀ ਤੁਹਾਨੂੰ ਮਿਲ ਜਾਣਗੀਆਂ। ਉਹਨਾਂ ਨੂੰ ਵੀ ਇੱਕ ਵਾਰ ਜ਼ਰੂਰ ਦੇਖ ਲਿਓ ਤੇ ਜਿੱਦੀ ਵੀ ਉਹਨੇ ਹਦਾਇਤਾਂ ਨੇ, ਉਹਨਾਂ ਨੂੰ ਬਿਲਕੁਲ ਇਨ ਬਿਨ ਪਾਲਣਾ ਕੀਤੀ ਜਾਵੇ। ਇੱਥੇ ਮੈਂ ਇਹ ਵੀ ਸਪਸ਼ਟ ਕਰਨਾ ਚਾਹਾਂਗਾ ਕਿ ਕਈ ਸਾਰੇ ਯੂਨਿਟਸ ਹੈਗੇ ਹੈ ਜਿਨ੍ਹਾਂ ਦੇ ਉੱਪਰ ਜਿਹੜੇ ਐਵੀਏਸ਼ਨ ਸੇਫਟੀ ਦੀ ਲਾਈਟਸ ਲੱਗੀ ਹੋਈ ਹੈ, ਉਹ ਵੀ ਬੰਦ ਰਹਿਣਗੀਆਂ। ਕਈ ਸਾਰੇ ਸਾਨੂੰ ਇਨ- ਅਹ ਜਿਹੜਾ ਹੈਗਾ ਪੁੱਛ ਰਹੇ ਨੇ ਕਿ ਉਹਨਾਂ ਨੂੰ ਬੰਦ ਰੱਖਣਾ ਹੈ ਕਿ ਨਹੀਂ। ਜਿਹੜਾ ਇਹ ਬਲੈਕਆਊਟ ਦਾ ਸਮਾਂ ਹੈ, ਉਹਦੇ ਵਿੱਚ ਉਹ ਲਾਈਟਸ ਵੀ ਬੰਦ ਰਹਿਣਗੀਆਂ ਅਹ ਤੇ ਇਹ ਸਾਰੇ ਆਪਣੇ ਤਰਫੋਂ ਜਿਹੜਾ ਹੈਗਾ ਉਹ ਇਨਸ਼ੋਰ ਕਰ ਲੈਣ।
ਕਿੰਨਾ ਟਾਈਮ ਰਹੇਗਾ ਜੀ ਇਹਦਾ?
ਮੈਂ ਪਹਿਲਾਂ ਵੀ ਕਿਹਾ, ਇਹ ਟੋਟਲ ਆਪਾਂ ਜਿਹੜਾ ਪ੍ਰੈਕਟਿਸ ਕਰ ਰਹੇ ਹਾਂ ਓਨਲੀ ਫਾਰ ਦਸ ਮਿੰਟਸ, ਕਿਉਂਕਿ ਇਹ ਪ੍ਰੀਪਰੇਟਰੀ ਹੈ।